ਵਾਹਿਗੁਰੂ, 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 ਵਾਹਿਗੁਰੂ ਜੀ। ਹਾਂਜੀ, ਗੁਰਮੁਖ ਪਿਆਰਿਓ, ਹਾਜ਼ਰੀਆਂ ਭਰੋ ਗੁਰਮੁਖੋ। ਪਰਮ ਸਨਮਾਨਯੋਗ ਸਾਧ ਸੰਗਤ ਜੀ, ਹਾਜ਼ਰੀਆਂ ਭਰਨੀਆਂ ਕਰੋ। ਆਪ ਜੀ ਹਾਜ਼ਰੀਆਂ ਭਰਨਾ ਕਰੋ ਜੀ ਗੁਰਮੁਖੋ, ਸਮਾਂ ਆਪਣਾ ਆਰੰਭ ਹੋ ਗਿਆ ਹੈ। ਸਾਰੇ ਵੀਰ ਬੜੇ ਪਿਆਰ ਨਾਲ ਹਾਜ਼ਰੀਆਂ ਭਰੋ ਜੀ। ਸਮੇਂ ਤੋਂ ਪੂਰਾ ਪੂਰਾ ਲਾਹਾ ਲਓ, ਕੋਈ ਵੀ ਨਾ ਭਾਈ ਵਾਂਝਾ ਰਵੇ। ਦੋ ਸਰੀਰ ਜੁੜੇ ਸਭ ਤੋਂ ਪਹਿਲਾਂ ਚਰਨਦਾਸ, ਗੁਰਜੰਟ ਸਿੰਘ, ਭੁਝੰਗੀ ਸਿੰਘ, ਗੁਰਸ਼ਾਨ ਮਾਨ ਜੁੜ ਚੁੱਕੇ ਆ ਸਾਡੇ ਨਾਲ। ਸੰਦੀਪ ਚਹਿਲ ਜੀ ਜੁੜ ਚੁੱਕੇ ਆ, ਭੁਪਿੰਦਰ ਸਿੰਘ ਜੀ ਜੁੜ ਚੁੱਕੇ ਆ, ਭੁੱਲਰ ਬੁਟੀਕ ਹਾਜ਼ਰੀਆਂ ਭਰ ਰਹੇ ਆ, ਅੰਮ੍ਰਿਤਪਾਲ ਸਿੰਘ ਮਹਿਰਾ ਸਿੱਖ ਜੁੜ ਚੁੱਕੇ ਆ, ਬੜੇ ਪਿਆਰ ਵਾਲੇ ਆ ਗੁਰਮੁਖ ਜਨ ਸਾਰੇ। ਹਾਜ਼ਰੀਆਂ ਭਰਦੇ ਚੱਲੋ ਪਿਆਰਿਓ। ਮਨਦੀਪ ਸਿੰਘ ਜੀ ਜੁੜ ਚੁੱਕੇ ਆ, JS gaming ਜੁੜ ਚੁੱਕੇ ਆ, ਗੁਰਮੇਲ ਸਿੰਘ ਵੀ ਸਾਡੇ ਨਾਲ ਹਾਜ਼ਰੀਆਂ ਭਰ ਰਹੇ ਆ। ਬੜੇ ਹੀ ਭਾਗਾਂ ਵਾਲੇ ਜੀ ਇਹ ਸਾਰੇ, ਬੜੇ ਚੰਗੇ ਕਰਮ ਹੈ ਭਾਈ ਗੁਰਮੁਖੋ, ਹਾਜ਼ਰੀਆਂ ਭਰਦਿਆਂ ਚੱਲੋ। ਮਹਿਕ ਪ੍ਰੀਤ ਜੀ ਜੁੜ ਚੁੱਕੇ ਆ ਸਾਡੇ ਨਾਲ, ਸਾਹਿਬ ਸਿੱਧੂ ਜੁੜ ਚੁੱਕੇ ਆ ਸਾਡੇ ਨਾਲ, ਤੇ ਕਮੈਂਟ ਵਿੱਚ ਵਾਹਿਗੁਰੂ ਲਿਖੋ। ਵੀਰਪਾਲ ਕੌਰ ਜੀ ਸਾਡੇ ਨਾਲ ਜੁੜ ਚੁੱਕੇ ਆ। ਸਾਰੇ ਬਹੁਤ ਵੱਡੇ ਭਾਗਾਂ ਵਾਲਿਓ। ਹੰਸਪ੍ਰੀਤ ਸਰਾਂ ਜੀ ਜੁੜ ਚੁੱਕੇ ਆ, ਗੁਰਸੇਵਕ ਜੀ, ਸਾਰੇ ਬੜੇ ਭਾਗਾਂ ਵਾਲੇ ਆ। ਛੇਤੀ ਜੁੜੋ ਪਿਆਰਿਓ, 50 ਸਰੀਰ ਜੁੜ ਜਾਓ, ਆਪਾਂ ਕਥਾ ਸ਼ੁਰੂ ਕਰਾਂਗੇ। ਜਗਜੀਤ ਸਿੰਘ ਜੁੜ ਚੁੱਕੇ ਆ ਜੀ। ਬਹੁਤ ਹੀ ਵੱਡੇ ਭਾਗ ਆ, ਮਹਾਰਾਜ ਨੇ ਚੰਗੇ ਰੰਗ ਭਾਗ ਲਾਏ ਆ ਵੀ। ਗੁਰਦੀਪ ਸਿੰਘ ਜੀ ਜੁੜ ਚੁੱਕੇ ਆ। ਪਰ ਸਾਡੇ ਨਾਲ ਜੁੜੇ ਹੋਏ ਆ ਭਵਤਾਜ ਮਾਨ, ਇਹ ਜੁੜ ਚੁੱਕੇ ਆ ਜੀ। ਸਾਹਿਬ ਸਿੱਧੂ, ਭੁਪਿੰਦਰ ਸਰਾਂ, ਅਰਸ਼ ਮੋਲੀਆ ਯਾਦਵ ਜੀ, ਬਹੁਤ ਹੀ ਸਤਿਕਾਰਯੋਗ ਸਾਰੇ ਵੀਰ ਭਰਾ। ਮਨਵਿੰਦਰ ਸਿੰਘ ਸਰਾਂ, ਆਓ ਪਿਆਰਿਓ, ਹਾਜ਼ਰੀਆਂ ਭਰਦੇ ਚੱਲੋ। 42 ਸਰੀਰ ਜੁੜ ਗਏ ਆ। ਜੱਟ ਗੇਮਿੰਗ ਜੁੜ ਚੁੱਕੇ ਆ ਜੀ। ਜਗਜੀਤ ਸਿੰਘ ਜੀ ਹਾਜ਼ਰੀਆਂ ਭਰ ਰਹੇ। ਕਮੈਂਟ ਵਿੱਚ ਵਾਹਿਗੁਰੂ ਵਾਹਿਗੁਰੂ ਲਿਖੋ ਪਿਆਰਿਓ, ਜਾਪ ਕਰਦੇ ਚੱਲੋ, ਸਿਮਰਨ ਕਰਦੇ ਚੱਲੋ। ਸਾਡਾ ਇਹ ਸੁਹਾਵਣਾ ਪ੍ਰੋਗਰਾਮ ਬਣ ਜੇ, ਸਾਰਿਆਂ ਵਾਸਤੇ ਫਲਦਾਇਕ ਪ੍ਰੋਗਰਾਮ ਬਣ ਜੇ। ਸਾਰੇ ਲਾਹਾ ਲੈ ਲਓ, ਪੂਰਾ ਪੂਰਾ ਲਿਖਦੇ ਚੱਲੋ, ਵਾਹਿਗੁਰੂ ਵਾਹਿਗੁਰੂ ਲਿਖੋ ਕਮੈਂਟ ਵਿੱਚ। ਤੇ 46 ਸਰੀਰ ਸਾਡੇ ਨਾਲ ਜੁੜ ਚੁੱਕੇ ਆ, 20 ਕਮੈਂਟ ਆਏ ਆ ਜੇ ਭਾਈ। ਸਾਰਿਆਂ ਨੂੰ ਬੇਨਤੀ ਆ ਕਿ ਕਮੈਂਟ ਥੋੜ੍ਹੇ ਆ ਰਹੇ ਆ, ਲਾਈਕ ਥੋੜ੍ਹੇ ਆਪਣੇ ਆਏ ਆ, ਲਾਈਕ ਦੱਬੋ ਸਾਰੇ। ਵਾਹਿਗੁਰੂ, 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 ਵਾਹਿਗੁਰੂ।
ਜੁੜਦੇ ਚੱਲੋ ਪਿਆਰਿਓ, 46 ਸਰੀਰ ਹੋ ਗਏ ਆ, 50 ਹੋ ਜਾਣ ਤੇ ਆਪਾਂ ਕਥਾ ਸ਼ੁਰੂ ਕਰ ਲਈਏ। ਹਰਦੀਪ ਸਿੰਘ ਜੁੜ ਚੁੱਕੇ ਆ, ਅਰਸ਼ ਮੋਲੀਆ ਜੀ ਔਰ ਸੰਦੀਪ ਸਿੰਘ, ਸੰਦੀਪ ਸਿੱਧੂ, ਸਾਰੇ ਹੀ ਬੜੇ ਪਿਆਰ ਵਾਲੇ ਨੇ ਉਹ। ਸੋ ਹੁਣ 50 ਸਰੀਰ ਜੁੜ ਚੁੱਕੇ ਆ ਜੀ। ਸੋ ਸਾਰੇ ਇੱਕ ਵਾਰੀ ਹਾਜ਼ਰੀਆਂ ਭਰੋ ਤੇ ਕੋਈ ਵੀ ਰਸਨਾ ਵਾਂਝੀ ਨਾ ਰਵੇ। ਸਾਰੇ ਪਿਆਰ ਸਹਿਤ ਸੀਸ ਝੁਕਾ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਅਵਘਟ ਘਾਟੀ RAM ਕੀ, ਤਿਹ ਚੜ੍ਹ ਰਹਿਓ ਕਬੀਰ। ਇਹ ਪਾਵਨ ਪਵਿੱਤਰ ਬਚਨ ਹੈ, ਅਮੋਲਕ ਬਚਨ ਹਨ ਭਗਤ ਕਬੀਰ ਸਾਹਿਬ ਜੀ ਦੇ। ਕਬੀਰ ਸਾਹਿਬ ਜੀ ਕਹਿੰਦੇ ਨੇ, ਪ੍ਰਭੂ ਜੋ ਇੱਕ ਅਵਘਟ, ਔਖੀ ਅਰਥਾਤ ਘੜੀ ਕਠਨ ਘਾਟੀ ਹੈ ਗੁਰੂ ਕੀ ਭਗਤੀ। ਗੁਰੂ ਕੀ ਜਿਹੜੀ ਭਗਤੀ ਆ ਬੜੀ ਕਠਨ ਹੈ ਪਿਆਰਿਓ। ਸੱਚਮੁੱਚ ਹੀ ਪਰਮੇਸ਼ਰ ਦਾ ਨਾਮ ਲੈਣਾ ਬਹੁਤ ਕਠਨ ਹੈ। ਇਸੇ ਕਰਕੇ ਮਹਾਰਾਜ ਕਹਿੰਦੇ, ਆਖਣ ਔਖਾ ਸਾਚਾ ਨਾਉ। ਨਹੀਂ ਤਾਂ ਹਰੇਕ ਬੰਦਾ ਨਾ ਭਗਤੀ ਕਰ ਲੇ। ਬੜੀ ਸਾਵਧਾਨੀ ਹੋਣੀ ਚਾਹੀਦੀ ਹੈ, ਗੁਰੂ ਦੀ ਬਖਸ਼ਿਸ਼ ਚਾਹੀਦੀ ਹੈ, ਨਹੀਂ ਤੇ ਭਾਈ ਇੱਧਰ ਧਿਆਨ ਨਹੀਂ ਜੁੜ ਸਕਦਾ। ਇਸੇ ਕਰਕੇ ਭਗਤ ਜੀ ਕਹਿੰਦੇ, ਆਖਣ ਔਖਾ ਸਾਚਾ ਨਾਉ। ਇੱਕ ਇਤਿਹਾਸਕ ਸਾਖੀ ਨਾਲ ਆਪਾਂ ਸਾਂਝ ਪਾਉਣੀ ਆ ਪਿਆਰ ਵਾਲਿਓ, ਸਾਖੀ ਛੱਜੂ ਭਗਤ ਦੀ। ਲਾਹੌਰ ਵਿੱਚ ਇੱਕ ਛੱਜੂ ਨਾਮੀ ਭਗਤ ਰਹਿੰਦਾ ਹੈ, ਜੋ ਬੜੀ ਭਗਤੀ ਕਰਦੇ ਹੈ। ਰੋਜ਼ਾਨਾ ਹੀ ਅੰਮ੍ਰਿਤ ਵੇਲੇ ਉੱਠ ਕੇ ਨਾ ਉਸ ਮਾਲਕ ਪਰਿਪੂਰਨ ਪਰਮਾਤਮਾ ਦਾ ਨਾਮ ਲੈਂਦੇ ਆ। ਪਰਮੇਸ਼ਰ ਦੀ ਬੜੀ ਭਗਤੀ ਕਰਦੇ ਆ, ਦਿਲ ਸਾਫ਼ ਹੈ, ਮਨ ਸਾਫ਼ ਹੈ, ਕਰਮ ਸਾਫ਼ ਹੈ, ਨਿਰਮਲ ਕਰਮ ਕਰਦੇ ਆ। ਹਰੇਕ ਜੀ ਦਾ ਉਹ ਭਲਾ ਲੋਚਦੇ ਆ, ਹਰੇਕ ਦਾ ਉਹ ਭਲਾ ਕਰਨ ਦੇ ਸਮਰੱਥ। ਹਮੇਸ਼ਾ ਲੋਚਾ ਰਹਿੰਦੀ ਵੀ ਲੋਕਾਂ ਦਾ ਭਲਾ ਕਿਵੇਂ ਕਰੀਏ, ਸਾਡੇ ਹੱਥੋਂ ਕਿਸੇ ਦਾ ਬੁਰਾ ਨਾ ਹੋਵੇ, ਭਲਾ ਹੀ ਕਰੀਏ। ਬੜਾ ਸੁਭਾਅ ਪਿਆਰ ਵਾਲਾ ਸੀ ਛੱਜੂ ਦਾ। ਲਾਹੌਰ ਵਿੱਚ ਬੜੀ ਇਹਨਾਂ ਦੀ ਮਹਿਮਾ ਸੀ ਛੱਜੂ ਜੀ ਦੀ, ਭਗਤ ਜੀ ਦੀ। ਤੇ ਗੁਰਮੁਖੋ, ਇੱਕ ਵਾਰ ਨਾ ਕੀ ਹੋਇਆ, ਲਾਹੌਰ ਦੇ ਵਿੱਚ ਬੜੀ ਵਰਖਾ ਹੋਈ, ਜਿਵੇਂ ਆਪਣੇ ਹੁਣ ਪਿੱਛੇ ਜਿਹੇ ਵਰਖਾ ਨਹੀਂ ਪਈ ਲਗਾਤਾਰ, ਬੜਾ ਮੀਂਹ ਪਿਆ। ਤੇ ਗੁਰਮੁਖੋ, ਬੜੀ ਵਰਖਾ ਹੋਈ, ਜਿਹੜੇ ਵਿਚਾਰੇ ਰੋਜੀ ਕਮਾ ਕੇ ਰੋਟੀ ਖਾਣ ਵਾਲੇ ਮਜ਼ਦੂਰ ਸੀ, ਉਹ ਹੁਣ ਘਬਰਾਏ ਹੋਏ ਆ, ਘਬਰਾਏ ਹੋਏ ਆ। ਇਹ ਨਾ ਇਸ ਭਗਤ ਦੇ ਮਕਾਨ ਦੇ ਹੇਠ ਖੜ੍ਹੇ ਹੋਏ ਆ। ਤੇ ਭਗਤ ਜੀ ਨੂੰ ਜਦੋਂ ਪਤਾ ਲੱਗਿਆ ਤੇ ਭਗਤ ਜੀ ਉਹਨਾਂ ਨੂੰ ਵੇਖ ਕੇ ਥੱਲੇ ਆ ਗਏ ਵੀ ਥੱਲੇ ਕਈ ਬੰਦੇ ਖੜ੍ਹੇ ਆ, ਮੀਂਹ ਪੈ ਰਿਹਾ ਤੇ ਥੱਲੇ ਕਈ ਸਰੀਰ ਖੜ੍ਹੇ ਆ, ਮਜ਼ਦੂਰ ਖੜ੍ਹੇ ਆ। ਤੇ ਭਗਤ ਜੀ ਉਹਨਾਂ ਕੋਲੇ ਚਲੇ ਗਏ। ਭਗਤ ਜੀ ਨੇ ਆਖਿਆ, ਹਾਂ ਭਾਈ, ਤੁਸੀਂ ਇੱਥੇ ਖੜ੍ਹੇ ਹੋ, ਕੀ ਗੱਲ ਹੈ?
ਤੇ ਉਹ ਜਿਹੜੇ ਮਜ਼ਦੂਰ ਸੀ ਕਹਿੰਦੇ, ਮਹਾਰਾਜ ਸਾਨੂੰ ਅੱਜ ਮਜ਼ਦੂਰੀ ਨਹੀਂ ਮਿਲੀ, ਮੀਂਹ ਪੈ ਰਿਹਾ ਤੇ ਮੀਂਹ ਹੁਣ ਪੈ ਰਿਹਾ, ਕੰਮ ਕਿਵੇਂ ਕਰੀਏ? ਤੇ ਭਗਤ ਜੀ ਕਹਿੰਦੇ, ਕੋਈ ਗੱਲ ਨਹੀਂ, ਕਿੰਨੇ ਪੈਸੇ ਕਮਾਉਂਦੇ ਹੋ ਰੋਜ਼? ਕਹਿੰਦੇ ਜੀ ਅਸੀਂ 8 ਆਨੇ ਕਮਾ ਲੈਂਦੇ ਹਾਂ। ਛੱਜੂ ਕਹਿੰਦੇ, ਤੁਹਾਨੂੰ ਨਾ ਅਸੀਂ 16 ਆਨੇ ਪੈਸੇ ਦੇ ਦਾਂਗੇ, ਤੁਸੀਂ ਕਰਨਾ ਕੱਖ ਨਹੀਂ, ਬਸ ਘਰੇ ਸਾਡੇ ਬੈਠੋ, ਚੰਗੇ ਮਾਲਪੂੜੇ ਛਕੋ, ਪ੍ਰਸ਼ਾਦਾ ਛਕੋ, ਪੇਟ ਭਰ ਕੇ ਛਕੋ, ਕਰਨਾ ਤੁਸੀਂ ਕੱਖ ਨਹੀਂ ਆ, ਬਸ ਭਗਤੀ ਕਰਨੀ, ਮਾਲਾ ਫੜ ਲਓ, ਮਾਲਾ ਫੜ ਕੇ ਫੇਰੀ ਚੱਲੋ, ਰਾਮ ਰਾਮ ਜਪੋ, ਇਹੀ ਕੰਮ ਕਰਨਾ। ਆਪਾਂ ਬਚਨ ਪੜ੍ਹ ਰਹੇ ਸਾਂ, ਆਖਣ ਔਖਾ ਸਾਚਾ ਨਾਉ, ਵੀ ਪਰਮੇਸ਼ਰ ਦਾ ਨਾਮ ਲੈਣਾ ਔਖਾ। ਇਹ ਬੜੇ ਖੁਸ਼ ਹੋਏ ਵੀ ਆਪਾਂ ਨੂੰ ਤਾਂ ਕੰਮ ਸੌਖਾਲਾ ਮਿਲ ਗਿਆ, ਨਾਲੇ ਮਜ਼ਦੂਰੀ ਸਾਨੂੰ ਦੁੱਗਣੀ ਮਿਲ ਜਾਣੀ ਹੈ, ਨਾਲੇ ਕਰਨਾ ਕੱਖ ਨਹੀਂ ਪੈਣਾ, ਬਸ ਬਹਿ ਕੇ ਆਪਾਂ ਰੱਬ ਰੱਬ ਹੀ ਕਰਨਾ, ਹੋਰ ਕੀ ਹੈ। ਬੜੇ ਖੁਸ਼ ਹੋਏ, ਕਹਿੰਦੇ ਅਸੀਂ ਕਰਾਂਗੇ ਜੀ, ਬਿਲਕੁਲ ਕਰਾਂਗੇ। ਇਹ ਸਾਰੇ ਹੁਣ ਭਗਤ ਜੀ ਦੇ ਘਰੇ ਆ ਗੁਰਮੁਖ ਬੈਠ ਗਏ ਆ। ਭਗਤ ਜੀ ਕਹਿੰਦੇ, ਲਓ ਭਾਈ ਮਾਲਾ ਫੜ ਲਓ, ਪ੍ਰਸ਼ਾਦਾ ਛਕ ਕੇ ਤੇ ਬੈਠ ਜਾਓ ਇੱਥੇ, ਬੈਠ ਕੇ ਨਾ ਤੁਸੀਂ ਰਾਮ ਰਾਮ ਜਪਣ ਲੱਗ ਜਾਓ। ਹੁਣ ਗੁਰਮੁਖੋ ਜਿਹੜੇ ਸਰੀਰ ਹੁਣ ਕਦੇ ਬੈਠੇ ਨਹੀਂ, 20 ਮਿੰਟ ਤੋਂ ਬਾਅਦ ਹੁਣ ਲੱਤਾਂ ਆਕੜ ਪਈਆਂ, ਲੱਤਾਂ ਚੌਂਕੜਾ ਨਾ ਵੱਜੇ, ਮਨ ਨਾ ਲੱਗੇ। 1 ਘੰਟਾ ਮਸਾਂ ਟਾਈਮ ਪੂਰਾ ਕੀਤਾ। 1 ਘੰਟਾ ਟਾਈਮ ਪੂਰਾ ਕਰਕੇ ਉਹਨਾਂ ਹੱਥ ਜੋੜੇ, ਬਾਬਾ ਜੀ ਹੋਰ ਕੋਈ ਕੰਮ ਕਰਾ ਲਓ, ਕਹੀ ਸਾਨੂੰ ਫੜਾ ਦਿਓ, ਸਾਨੂੰ ਕਸੀਆ ਫੜਾ ਦਿਓ, ਜਿੰਨੀ ਮਰਜ਼ੀ ਗੋਡੀ ਸਾਥੋਂ ਕਰਾ ਲਓ, ਨੱਕੇ ਬੰਨੇ ਕਰਾ ਲਓ, ਪਰ ਆਹ ਕੰਮ ਨਹੀਂ ਸਾਥੋਂ ਹੋਣਾ। ਭਗਤ ਕਹਿੰਦੇ, ਭਾਈ ਤੁਹਾਨੂੰ ਅਸੀਂ ਦੁੱਗਣੀ ਤਨਖਾਹ ਦੇਣ ਨੂੰ ਤਿਆਰ ਹੈ, ਤੁਸੀਂ ਮਾਲਾ ਹੀ ਫੇਰਨੀ ਇਕੱਲੀ, ਤੁਸੀਂ ਫੜ ਲਓ ਮਾਲਾ ਤੇ ਕਰ ਲਓ। ਨਹੀਂ ਬਾਬਾ ਜੀ, ਹੱਥ ਜੋੜੇ, ਇਹ ਕੰਮ ਸਾਥੋਂ ਨਹੀਂ ਹੋਣਾ, ਇਹ ਤੁਹਾਨੂੰ ਹੀ ਫਬਦਾ। ਇਸੇ ਕਰਕੇ ਭਗਤ ਜੀ ਕਹਿੰਦੇ ਨੇ, ਆਖਣ ਔਖਾ ਸਾਚਾ ਨਾਉ। ਫਿਰ ਵੀ ਭਗਤ ਜੀ ਕਹਿੰਦੇ, ਚਲੋ ਕੋਈ ਨਹੀਂ ਭਾਈ, ਸੁਭਾਅ ਬਣਾਓ। ਭਗਤ ਜੀ ਨੇ, ਛੱਜੂ ਜੀ ਨੇ ਫਿਰ ਵੀ, ਦਇਆ ਦੇ ਘਰ ਦੇ ਸਮੁੰਦਰ ਹੈ, ਫਿਰ ਵੀ ਉਹਨਾਂ ਨੂੰ 16-16 ਆਨੇ ਪੈਸੇ ਦੇ ਕੇ ਤੋਰੇ। ਤੇ ਸਾਹਿਬ ਕਹਿੰਦੇ ਨੇ, ਭਾਈ ਇਹ ਸਾਰਾ ਔਖਾ ਕੰਮ ਹੈ, ਪਰ ਕਹਿਣਾ ਸੁਖਾਲਾ ਵੀ ਬਿੱਲ ਨਹੀਂ ਆਤਾ, ਕੀ ਕੰਮ ਔਖਾ ਹੈ, ਬਹਿਣਾ ਹੀ ਹੈ, ਪਰ ਬਹਿਣਾ ਹੀ ਔਖਾ ਪਿਆਰਿਓ, ਭਗਤੀ ਕਰਨੀ ਔਖੀ ਹੈ। ਤੇ ਸਾਧ ਸੰਗਤ ਜੀ, ਇਹ ਜਿਹੜੀ ਸਾਖੀ ਹੈ ਭਗਤ ਛੱਜੂ ਜੀ ਦੀ, ਇਹ ਸਮਝਾਉਂਦੀ ਹੈ ਕਿ ਪਰਮੇਸ਼ਰ ਦਾ ਨਾਮ, ਉਹ ਤੇ ਮਾਰਗ ਤੇ ਚੱਲਣਾ ਸਭ ਤੋਂ ਔਖੀ ਘਾਟੀ ਹੈ। ਜਿਹੜੇ ਚੱਲਦੇ ਆ ਉਹਨਾਂ ਦੇ ਜੀਵਨ ਨੂੰ ਮੁਬਾਰਕਬਾਦ ਹੈ, ਉਹਨਾਂ ਦੇ ਮਾਤਾ ਪਿਤਾ ਧੰਨਤਾ ਦੇ ਯੋਗ ਹੈ, ਉਹ ਘਰ, ਉਹ ਨਗਰ, ਉਹ ਸਥਾਨ ਧੰਨਤਾ ਦੇ ਯੋਗ ਹੈ, ਜਿਹੜੇ ਸਰੀਰ ਉਸ ਵਾਹਿਗੁਰੂ ਪਰਮਾਤਮਾ ਨੂੰ ਅੱਠੇ ਪਹਿਰ ਜਪਦੇ ਆ।
ਆਪ ਜੀ ਭਾਈ ਤੁਸੀਂ ਵੱਡੇ ਭਾਗਾਂ ਵਾਲੇ ਹੋ ਜਿਹੜੇ ਇਸ ਸਤ ਸੰਗਤ ਸੁਣਦੇ ਹੋ ਨਾ, ਗੁਰੂ ਕੀ ਸੰਗਤ ਨਾਲ ਜੁੜਦੇ ਹਾਂ ਆਪਾਂ, ਲਾਈਵ ਹੋ ਕੇ ਜੁੜਦੇ ਹਾਂ। ਇਹ ਜਰੀਆ ਬਣਾਇਆ ਗਿਆ। ਆਪਣਾ ਮੇਨ ਮੰਤਵ ਤਾਂ ਇਹੀ ਹੈ ਵੀ ਗੁਰੂ ਘਰ ਨਾਲ ਜੁੜਨਾ, ਵੀ ਕੋਈ ਨਾ ਕੋਈ ਤਰੀਕਾ ਵਰਤ ਕੇ ਜੁੜਨਾ। ਆਪਾਂ ਰੱਬ ਦੇ ਘਰ ਦੀ ਗੱਲ ਹੀ ਕਰਨੀ ਨਾ, ਸੁਣਨ ਵਾਲਾ ਵੀ ਮਹਾਨ ਹੋ ਜਾਂਦਾ। ਦੇਖੋ, ਇੱਕ ਬਚਨ ਆਉਂਦਾ ਬਾਣੀ ਵਿੱਚ, ਬੜਾ ਪਿਆਰਾ ਬਚਨ ਹੈ ਮਹਾਰਾਜ ਦਾ। ਸਾਹਿਬ ਕਹਿੰਦੇ, ਜਿਹੜਾ ਕਹਿੰਦਾ ਹੈ, ਕਹਤੇ ਪਵਿੱਤ ਸੁਣਤੇ ਪੁਨੀਤ। ਜਿਹੜਾ ਬਚਨ ਕਹਿ ਰਿਹਾ ਉਹਦੇ ਨਾਲੋਂ ਸੁਣਨ ਵਾਲਾ ਸਰੋਤਾ ਫਲ ਵੱਧ ਲੈਂਦਾ। ਗੁਰੂ ਗ੍ਰੰਥ ਸਾਹਿਬ ਜੀ, ਆਨੰਦ ਸਾਹਿਬ ਜੀ ਬਾਣੀ ਵਿੱਚ ਕਥਨ ਕਰਦੇ ਹਨ, ਬਚਨ ਕਰਦੇ ਹਨ, ਕਹਤੇ ਪਵਿੱਤ ਸੁਣਤੇ ਪੁਨੀਤ। ਤੇ ਇਸ ਨੂੰ ਹੋਰ ਸਪਸ਼ਟ ਕੀਤਾ ਮਹਾਰਾਜ ਨੇ ਸੁਖਮਨੀ ਸਾਹਿਬ ਦੇ ਪਾਠ ਵਿੱਚ, ਪਵਿੱਤਰ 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 ਪੁਨੀਤ, ਵੀ ਤਿੰਨ ਪਵਿੱਤਰਾਂ ਦਾ ਇੱਕ ਪੁਨੀਤ ਬਣਦਾ ਹੈ। ਕਹਿਣ ਵਾਲਾ ਜਿਹੜਾ ਉਹ ਪਵਿੱਤਰ ਹੈ ਤੇ ਸੁਣਨ ਵਾਲਾ ਕੀ ਹੈ? ਪੁਨੀਤ ਹੈ। ਤਿੰਨ ਗੁਣਾ ਵੱਧ ਫਲ ਉਹ ਹਾਸਲ ਕਰਦਾ ਭਾਈ। ਤਾਂ ਤੇ ਸਾਰੀ ਸੰਗਤ ਦੇ ਬੜੇ ਹੀ ਵੱਡੇ ਭਾਗ ਹੈ, ਨਾਲੇ ਹਾਜ਼ਰੀ ਭਰ ਜਾਂਦੇ ਹੋ, ਨਾਲੇ ਗੁਰੂ ਸਾਹਿਬ ਦੀ ਖੁਸ਼ੀ ਲੈਂਦੇ ਹੋ, ਨਾਲੇ ਰਸਨਾ ਪਵਿੱਤਰ ਕਰ ਜਾਂਦੇ ਹੋ। ਜਦੋਂ ਆਪਾਂ ਵਾਹਿਗੁਰੂ ਲਿਖਦੇ ਨਾ ਹੱਥ ਨਾਲ, ਹੱਥ ਸਾਡੇ ਸਫਲ ਹੁੰਦੇ ਆ। ਤੁਸੀਂ ਜਦੋਂ ਅੱਖਰ ਨੱਪਦੇ ਹੋ, ਵਾਹਿਗੁਰੂ ਲਿਖਦੇ ਹੋ, ਇੱਕ ਤਾਂ ਰਸਨਾ ਗਾ ਲੈਂਦੀ ਹੈ, ਇੱਕ ਸਾਡੇ ਹੱਥ ਸਫਲ ਹੋ ਜਾਂਦੇ ਜਦੋਂ ਲਿਖਦੇ ਹਾਂ ਵਾਹਿਗੁਰੂ ਜੀ ਇੱਕ ਮਿੰਟ ਵਿੱਚ। ਇੱਕ ਤਾਂ ਸਾਡੇ ਹੱਥ ਸਫਲ ਹੋ ਗਏ, ਦੂਜਾ ਸਾਡੀ ਸੁਰਤੀ ਸਫਲ ਹੋ ਗਈ, ਸਾਡੇ ਗਿਆਨ ਇੰਦਰੇ ਸਫਲ ਹੋ ਗਏ ਵਾਹਿਗੁਰੂ ਸ਼ਬਦ ਲਿਖਣ ਨਾਲ। ਇੰਨੀ ਵੱਡੀ ਕਿਰਪਾ ਜਦੋਂ ਆਪਾਂ ਲਿਖਦੇ ਹਾਂ ਸਤਨਾਮ ਵਾਹਿਗੁਰੂ ਜੀ। ਸੋ ਪਿਆਰ ਵਾਲਿਓ, ਅੱਜ ਦਾ ਇਹ ਸਾਖੀ ਹੋ ਗਈ ਸਮਾਪਤ। ਆਓ ਜੋ ਆਪਾਂ ਪਿਆਰ ਵਾਲਿਓ ਕੱਲ ਦੋ ਪ੍ਰਸ਼ਨ ਪੁੱਛੇ ਸੀ ਆਪਾਂ ਕੱਲ, ਹਨਾ ਪਿਆਰਿਓ, ਉਹਦਾ ਆਪਾਂ ਹੁਣ ਉੱਤਰ ਲਈਏ ਪਹਿਲਾਂ, ਫਿਰ ਆਪਾਂ ਦੋ ਸਵਾਲ ਅੱਗੇ ਪੁੱਛਾਂਗੇ। ਤੇ ਤੁਸੀਂ ਸਾਰੇ ਬੜੇ ਪਿਆਰ ਵਾਲਿਓ ਗੁਰਮੁਖੋ, ਕੱਲ ਆਪਾਂ ਜਿਹੜਾ ਸਵਾਲ ਪੁੱਛਿਆ ਸੀ ਉਹ ਨੰਬਰ ਹੈਗਾ ਪਿਆਰ ਵਾਲਿਓ ਗੁਰਮੁਖੋ 23 ਤੇ 24, 23 ਤੇ 24 ਨੰਬਰ ਪ੍ਰਸ਼ਨ ਸੀ ਆਪਣਾ ਨਾ ਪਿਆਰ ਵਾਲਿਓ, ਉਹ ਸੀ ਗੁਰਮੁਖੋ। ਆਓ ਪਿਆਰ ਦੇ ਨਾਲ ਆਪਾਂ ਸਰਵਣ ਕਰਦੇ ਹਾਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਗੁਰ ਕਿਰਪਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਹਾਂਜੀ ਪਿਆਰਿਓ ਗੁਰਮੁਖੋ, 23 ਨੰਬਰ ਸਵਾਲ ਸੀ ਆਪਣਾ ਪਿਆਰ ਵਾਲਿਓ। ਜਦੋਂ ਗੁਰੂ ਜੀ ਨੇ ਲੋਕਾਂ ਤੋਂ ਪੁੱਛਿਆ ਕਿ ਤੁਸੀਂ ਸਾਰੇ ਪਾਣੀ ਕਿੱਧਰ ਸੁੱਟ ਰਹੇ ਹੋ, ਤਾਂ ਲੋਕਾਂ ਨੇ ਕੀ ਜਵਾਬ ਦਿੱਤਾ ਸੀ? ਉਹਦਾ ਉੱਤਰ ਹੈ ਜੀ, ਲੋਕਾਂ ਨੇ ਕਿਹਾ ਕਿ ਅਸੀਂ ਤਾਂ ਚੜ੍ਹਦੇ ਵਾਲੇ ਪਾਸੇ ਮੂੰਹ ਕਰਕੇ ਆਪਣੇ ਜਿਹੜੇ ਸਾਡੇ ਵੱਡ ਵਡੇਰੇ ਦੁਨੀਆ ਤੋਂ ਚਲੇ ਗਏ ਆ, ਜਿਹੜੇ ਮਰ ਚੁੱਕੇ ਆ, ਦੁਨੀਆ ਤੋਂ ਚਲੇ ਗਏ ਆ, ਉਹਨਾਂ ਨੂੰ ਅਸੀਂ ਪਾਣੀ ਦੇ ਰਹੇ ਹਾਂ ਜੀ, ਇਹ ਉਹਨਾਂ ਨੇ ਕਿਹਾ। 24 ਨੰਬਰ ਪ੍ਰਸ਼ਨ ਹੈ, ਜਦੋਂ ਲੋਕਾਂ ਨੇ ਗੁਰੂ ਨਾਨਕ ਸਾਹਿਬ ਤੋਂ ਪੁੱਛਿਆ ਵੀ ਤੁਸੀਂ ਕਿਹੜੇ ਪਾਸੇ ਪਾਣੀ ਦੇ ਰਹੇ ਹੋ, ਵੀ ਲਹਿੰਦੇ ਵਾਲੇ ਪਾਸੇ ਸੁੱਟ ਰਹੇ ਹੋ ਪਾਣੀ, ਤਾਂ ਗੁਰੂ ਜੀ ਨੇ ਕੀ ਆਖਿਆ ਉਹਨਾਂ ਨੂੰ? ਗੁਰੂ ਸਾਹਿਬ ਨੇ ਕਿਹਾ, ਭਾਈ ਮੇਰੀ ਜਿਹੜੀ ਖੇਤੀਬਾੜੀ ਆ ਨਾ, ਉਹ ਤਲਵੰਡੀ ਵਿੱਚ ਹੈ, ਤੇ ਉੱਥੇ ਨਾ ਪਾਣੀ ਨਾ ਹੋਣ ਕਰਕੇ ਸੋਕਾ, ਮੇਰੀ ਫਸਲ ਸੁੱਕ ਰਹੀ ਹੈ। ਉਹ ਇੱਥੋਂ ਕੇਵਲ 350 ਮੀਲ ਤੇ ਵਿੱਥ ਹੈ, ਮੀਂਹ ਜੋ ਨਹੀਂ ਪਿਆ ਤੇ ਮੈਂ ਉੱਧਰ ਪਾਣੀ ਦੇ ਰਿਹਾ। ਇਹ ਗੁਰੂ ਸਾਹਿਬ ਨੇ ਉਹਨਾਂ ਨੂੰ ਕਿਹਾ ਵੀ ਮੇਰੀ ਖੇਤੀ ਆ ਉੱਥੇ ਤੇ ਮੈਂ ਤਾਂ ਆਪਣੀ ਖੇਤੀ ਨੂੰ ਪਾਣੀ ਦੇ ਰਿਹਾ, ਉਹ ਤੇ ਨੇੜੇ ਹੀ ਹੈ। ਤੇ ਇਸ ਤਰ੍ਹਾਂ ਗੁਰੂ ਸਾਹਿਬ ਨੇ ਉਹਨਾਂ ਨੂੰ ਉੱਤਰ ਦਿੱਤਾ ਜੀ। ਠੀਕ ਹੈ ਜੀ। ਹੁਣ ਅਗਲਾ ਜਿਹੜਾ ਪ੍ਰਸ਼ਨ ਆ ਪਿਆਰ ਵਾਲੇ ਗੁਰਮੁਖੋ, ਉਹ ਨੰਬਰ ਹੈਗਾ ਜੀ ਪ੍ਰਸ਼ਨ ਨੰਬਰ 25। ਗੁਰੂ ਜੀ ਨੇ ਤਲਵੰਡੀ ਵੱਲ ਪਾਣੀ ਦੇਣ ਦੀ ਗੱਲ ਕਹੀ ਤਾਂ ਲੋਕਾਂ ਨੇ ਅੱਗੋਂ ਕੀ ਆਖਿਆ? ਦੱਸੋ। ਗੁਰੂ ਜੀ ਨੇ ਜਦੋਂ ਕਿਹਾ ਵੀ ਪਾਣੀ ਤਾਂ ਮੈਂ ਤਲਵੰਡੀ ਦੇ ਰਿਹਾ ਆਪਣੀ ਖੇਤੀ ਵੱਲ, ਤੇ ਗੁਰੂ ਸਾਹਿਬ ਦਾ ਉੱਤਰ ਸੁਣ ਕੇ ਉਹ ਜਿਹੜੀ ਭੀੜ ਇਕੱਠੀ ਹੋਈ ਸੀ, ਪੰਡਤ ਇਕੱਠੇ ਹੋਏ ਸੀ, ਜਮਾਤ ਇਕੱਠੀ ਹੋਈ ਸੀਗੀ, ਉਹਨਾਂ ਨੇ ਫਿਰ ਕੀ ਕਿਹਾ? ਉੱਤਰ ਪਤਾ ਤੇ ਦੱਸ ਦਿਓ, ਨਹੀਂ ਤਾਂ ਆਪਾਂ ਕੱਲ੍ਹ ਸੁਣ ਲਾਂਗੇ ਪਿਆਰਿਓ ਗੁਰਮੁਖੋ। ਹਾਂਜੀ ਪਿਆਰਿਓ, ਸਾਰਾ ਜੁੜਦੇ ਚੱਲੋ, ਨਾਲ ਵਾਹਿਗੁਰੂ ਵਾਹਿਗੁਰੂ ਕਮੈਂਟ ਵਿੱਚ ਕਰਦੇ ਚੱਲੋ। ਆਪਾਂ ਸਾਰਿਆਂ ਦੀ ਹਾਜ਼ਰੀ ਲਗਭਗ ਲੱਗ ਗਈ, ਕਈ ਸਰੀਰ ਨਾਵਾਂ ਤੋਂ ਰਹਿ ਜਾਂਦੇ ਆ, ਕੋਈ ਨਹੀਂ, ਕਦੇ ਕਦੇ ਵਾਰੀ ਆ ਜਾਂਦੀ ਸਭ ਦੀ ਵਾਰੀ ਵਾਰੀ, ਕਦੇ ਕਈ ਰਹਿ ਜਾਂਦੇ, ਕਈਆਂ ਦੇ ਨਾਮ ਬੋਲੇ ਜਾਂਦੇ, ਸਭ ਦੀ ਹਾਜ਼ਰੀ ਤਾਂ ਲੱਗ ਜਾਂਦੀ ਹੈ। ਤੇ ਆਓ ਪਿਆਰ ਵਾਲਿਓ, ਆਪਾਂ ਹੁਣ ਇਸ ਤੋਂ ਅਗਲਾ ਜਿਹੜਾ ਪ੍ਰਸ਼ਨ ਹੈ 26 ਨੰਬਰ, ਗੁਰੂ ਜੀ ਨੇ ਚੜ੍ਹਦੇ ਵਾਲੇ ਪਾਸੇ ਸੁੱਟਣ ਵਾਲੇ ਲੋਕਾਂ ਨੂੰ ਕੀ ਸਮਝਾਇਆ? ਪ੍ਰਸ਼ਨ ਨੰਬਰ 26, ਗੁਰੂ ਨਾਨਕ ਦੇਵ ਪਾਤਸ਼ਾਹ ਨੇ ਜਿਹੜੇ ਬੰਦੇ ਚੜ੍ਹਦੇ ਵਾਲੇ ਪਾਸੇ ਪਾਣੀ ਸੁੱਟ ਰਹੇ ਸੀ, ਚੁਲੀਆਂ ਭਰ ਭਰ ਕੇ, ਬੁੱਕ ਭਰ ਭਰ ਕੇ ਸੂਰਜ ਕੰਨੀ ਪਾ ਰਹੇ ਸੀ, ਤੇ ਗੁਰੂ ਸਾਹਿਬ ਨੇ ਉਹਨਾਂ ਨੂੰ ਕੀ ਸਮਝਾਇਆ? ਉੱਤਰ ਦੱਸੋ। ਜੇ ਨਹੀਂ ਪਤਾ ਤੇ ਆਪਾਂ ਕੱਲ੍ਹ ਨੂੰ ਇਹਦਾ ਵੀ ਉੱਤਰ ਸੁਣਾਂਗੇ ਦੋ ਸਵਾਲਾਂ ਦਾ। ਤੇ ਆਪ ਜੀ ਹਾਜ਼ਰੀਆਂ ਪਿਆਰਿਓ ਜ਼ਰੂਰ ਭਰਿਆ ਕਰੋ, ਤੁਹਾਡੇ ਬਹੁਤ ਵੱਡੇ ਭਾਗ ਹੈ, ਤੁਸੀਂ ਜੁੜ ਕੇ ਲਾਹਾ ਲੈਂਦੇ ਹੋ ਪਿਆਰ ਵਾਲਿਓ। ਤੇ ਬਹੁਤ ਵੱਡੇ ਭਾਗ, ਗੁਰੂ ਸਾਹਿਬ ਕਿਰਪਾ ਕਰਨ, ਸਾਰੇ ਪਰਿਵਾਰਾਂ ਵਿੱਚ ਖੁਸ਼ਹਾਲੀ ਆਵੇ। ਸਾਰੇ ਬੱਚੇ ਭਾਈ ਪ੍ਰੋਗਰਾਮ ਵੇਖ ਲਿਆ ਕਰੋ, ਤੁਹਾਡਾ ਦਿਮਾਗ ਖੁੱਲ੍ਹ ਜੂਗਾ। ਠੀਕ ਹੈ ਜੀ ਬੱਚਿਓ, ਬੱਚੇ ਵੇਖਿਆ ਕਰਨ, ਪੜ੍ਹਾਈ ਬਹੁਤ ਆਊਗੀ, ਕਿਉਂਕਿ ਗੁਰਬਾਣੀ ਸੁਣਨ ਨਾਲ ਬੰਦੇ ਦਾ ਦਿਮਾਗ ਸਹੀ ਹੁੰਦਾ ਹੈ, ਕਮਲਾ ਬੰਦਾ ਵੀ ਸਹੀ ਬਣ ਜਾਂਦਾ ਬਾਣੀ ਸੁਣਨ ਨਾਲ। ਇਹ ਤਾਂ ਗੁਰਮੁਖੋ ਗੁਰਬਾਣੀ ਦਿਮਾਗ 'ਚ ਐਸੀ ਐਨਰਜੀ ਭਰਦੀ ਹੈ, ਬੰਦੇ ਸਹੀ ਨੂੰ ਹੋਰ ਵਧੀਆ ਬਣਾ ਦਿੰਦੀ ਹੈ, ਜਿਹੜਾ ਵਧੀਆ ਨਹੀਂ ਉਹਨੂੰ ਉਹ ਮਹਾਨ ਬਣਾ ਦਿੰਦੀ ਬਾਣੀ। ਬੱਚੇ ਜੇ ਦੇਖਣਗੇ ਪ੍ਰੋਗਰਾਮ, ਪੜ੍ਹਨਾ ਵਧੀਆ ਹੋਊਗਾ, ਵਧੀਆ ਮਨ ਲਾ ਕੇ ਪੜ੍ਹਿਆ ਕਰਨਗੇ ਤੇ ਕੋਈ ਨਾ ਕੋਈ ਗੁਰੂ ਦਾ ਬੋਲ ਉਹਨਾਂ ਦੇ ਹਿਰਦੇ ਵਿੱਚ ਵਸ ਜਾਊਗਾ ਭਾਈ, ਸਾਰਿਆਂ ਦਾ ਭਲਾ ਹੋ ਜਾਣਾ ਹੈ ਭਾਈ ਪਿਆਰਿਓ ਗੁਰਮੁਖੋ। ਸੋ ਆਪ ਸਾਰੀ ਸੰਗਤ ਦਾ ਧੰਨਵਾਦ, ਤੁਸੀਂ ਹਾਜ਼ਰੀਆਂ ਭਰ ਕੇ ਲਾਹਾ ਲੈਂਦੇ ਹੋ। ਤੋਂ ਔਰ ਦੋ ਚਾਰ ਨਾਂ ਆਪਾਂ ਹੋਰ ਲੈ ਕੇ ਸਮਾਪਤੀ ਵਾਲੇ ਪਾਸੇ ਜਾਣਾ ਹੈ। ਬਲਕਰਨ ਸੂਚ ਜੁੜੇ ਹੋਏ ਆ, ਇਹ ਚਾਚਾ ਨਾਮ ਕਰਕੇ ਇੱਕ ਵੀਰ ਜੁੜੇ ਹੋਏ ਆ, ਗੁਰਸੇਵਕ ਸਿੰਘ, ਅਮਨਪ੍ਰੀਤ, ਸ੍ਰੀ ਗੁਰੂ ਤੇਗ ਬਹਾਦਰ ਯੁਵਾ ਕਲੱਬ ਇਹ ਵੀ ਜੁੜੇ ਹੋਏ ਆ ਜੀ, ਮਹਿਕਪ੍ਰੀਤ ਕੌਰ ਜੁੜੇ ਹੋਏ ਆ, ਪ੍ਰਕਾਸ਼ ਸਿੱਧੂ, JS gaming, ਇਹ ਵੀ ਜੁੜੇ ਹੋਏ ਆ। ਇਹਨਾਂ ਨੇ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਲਜਿੰਦਰ ਸਿੰਘ ਭੁੱਲਰ ਜੀ ਜੁੜੇ ਹੋਏ ਆ, ਨਵ ਭੁੱਲਰ ਜੀ ਜੁੜੇ ਹੋਏ ਆ, ਬੜੇ ਪਿਆਰ ਵਾਲੇ ਨੇ, ਰੋਜ਼ ਹੀ ਹਾਜ਼ਰੀਆਂ ਭਰ ਕੇ ਲਾਹਾ ਲੈ ਰਹੇ ਆ। ਰਮਨਦੀਪ ਕੌਰ ਜੁੜੇ ਹੋਏ ਆ, KS ਮਾਨ ਜੁੜੇ ਹੋਏ ਆ, ਸਾਰੇ ਸਤਿਕਾਰਯੋਗ ਹਸਤੀਆਂ ਸਾਡੇ ਨਾਲ ਜੁੜੇ ਹੋਏ ਆ, ਸਾਰੇ ਵੀਰਾਂ ਦਾ ਬਹੁਤ ਧੰਨਵਾਦ। ਹਰਦੀਪ ਸਿੰਘ ਜੁੜੇ ਹੋਏ ਆ, ਸਾਹਿਬ ਸਿੱਧੂ, ਗੁਰਦੀਪ ਸੂਚੇ ਵੀ ਜੁੜੇ ਹੋਏ ਆ, ਪਿਆਰ ਵਾਲੇ ਸਾਰੇ ਗੁਰਮੁਖ ਪਿਆਰੇ ਜਨ। ਕਰਨ ਮਾਨ ਜੁੜੇ ਹੋਏ ਆ, ਬੜੇ ਪਿਆਰ ਵਾਲੇ ਨੇ, ਸੱਚੇ ਪਾਤਸ਼ਾਹ ਚੜ੍ਹਦੀ ਕਲਾ। ਅਨਮੋਲ ਸੂਚ ਜੁੜੇ ਹੋਏ ਆ ਤੇ ਗੁਰਮੁਖ ਗੁਰਵਿੰਦਰ ਸਿੰਘ, ਸਾਰੇ ਬੜੇ ਪਿਆਰ ਵਾਲੇ ਆ। ਸੱਚੇ ਪਾਤਸ਼ਾਹ ਸਭ ਦੇ ਰੰਗ ਭਾਗ ਲਾਵੇ, ਚੜ੍ਹਦੀ ਕਲਾ ਵਿੱਚ ਰੱਖੇ ਜੀ। ਦਰੋਂ ਘਰੋਂ ਭਰੋਸਾ, ਆਕਾਸ਼ਦੀਪ ਜੁੜੇ ਹੋਏ ਆ ਸਾਡੇ ਨਾਲ ਤੇ ਕਾਫੀ ਸਰੀਰ ਜਿਹੜੇ ਆ ਲੰਮੇ ਸਮੇਂ ਤੋਂ ਜੁੜੇ ਹੋਏ ਆ, 60 ਦੇ ਕਰੀਬ ਪ੍ਰਾਣੀ ਜੁੜੇ ਹੋਏ ਲਗਾਤਾਰ। ਇਸੇ ਤਰ੍ਹਾਂ ਗੁਰਮੁਖ ਆਪ ਜੀ ਭਾਵਨਾ ਬਣਾ ਕੇ ਜੁੜ ਕੇ ਰਹਿਣਾ, ਇਸੇ ਤਰ੍ਹਾਂ ਖੁਸ਼ੀਆਂ ਸਾਰਿਆਂ ਨੇ ਲੈਣੀਆਂ। ਜਸਵੰਤ ਸਿੰਘ ਸਾਡੇ ਨਾਲ ਜੁੜੇ ਹੋਏ ਆ, ਇਹਨਾਂ ਨੇ ਵਾਹੇ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਦਾ ਸਿਮਰਨ ਲਿਖਿਆ। ਬਹੁਤ ਧੰਨਵਾਦ ਤੁਹਾਡਾ ਜੀ ਪਿਆਰ ਵਾਲਿਓ। ਇਸੇ ਤਰ੍ਹਾਂ ਤੁਸੀਂ ਹਾਜ਼ਰੀਆਂ ਭਰ ਕੇ ਲਾਹਾ ਲਿਆ ਕਰੋ ਜੀ। ਤੇ ਸਾਰੀਆਂ ਸੰਗਤਾਂ ਦਾ ਧੰਨਵਾਦ। ਵੀਰਪਾਲ ਕੌਰ ਜੁੜੇ ਹੋਏ ਆ ਜੀ, ਸਭ ਦਾ ਬਹੁਤ ਬਹੁਤ ਧੰਨਵਾਦ। ਸੱਚੇ ਪਾਤਸ਼ਾਹ ਕਿਰਪਾ ਕਰਨ। ਸ਼ੁਭ ਸਿੰਘ ਜੀ ਜੁੜ ਚੁੱਕੇ ਆ ਸਾਡੇ ਨਾਲ, ਇਹ ਵੀ ਪਿਆਰ ਵਾਲੇ ਆ। ਹਰਪਾਲ ਸਿੰਘ ਜੀ ਜੁੜੇ ਹੋਏ ਆ ਤੇ ਸਾਰੇ ਵੀਰਾਂ ਦਾ ਧੰਨਵਾਦ। ਸੁਮਨਪ੍ਰੀਤ ਸਿੰਘ ਜੀ, ਇਹ ਵੀ ਜੁੜੇ ਹੋਏ ਆ ਜੀ। ਸਭ ਦਾ ਭਾਈ ਬਹੁਤ ਧੰਨਵਾਦ, ਸੱਚੇ ਪਾਤਸ਼ਾਹ ਕਿਰਪਾ ਕਰਨ। ਨਿੱਕਾ ਸਿੰਘ ਜੀ ਤੇ ਵੀ, ਇਹ ਵੀ ਜੁੜੇ ਹੋਏ ਆ ਜੀ। ਆਕਾਸ਼ਦੀਪ ਸਿੰਘ ਕਵੀਸ਼ਰ, ਇਹ ਵੀ ਸਾਡੇ ਨਾਲ ਜੁੜੇ ਹੋਏ ਆ, ਬੜੇ ਪਿਆਰ ਵਾਲੇ। ਸਾਰੇ ਸਰੀਰ ਸਾਡੇ ਬਹੁਤ ਹੀ ਵੱਡੇ ਭਾਗਾਂ ਵਾਲੇ ਆ, ਸੱਚੇ ਪਾਤਸ਼ਾਹ ਕਿਰਪਾ ਕਰਨ। ਸੋ ਸਾਰੀਆਂ ਸੰਗਤਾਂ ਦਾ ਰੋਮ ਰੋਮ ਕਰਕੇ ਧੰਨਵਾਦ। ਸਤਿਗੁਰੂ ਸਭ ਨੂੰ ਖੁਸ਼ੀਆਂ, ਨਾਮਦਾਨ, ਸੇਵਾ ਸਿਮਰਨ ਦੀਆਂ ਦਾਤਾਂ, ਗੁਰੂ ਘਰ ਦਾ ਪਿਆਰ, ਚਰਨਾਂ ਦਾ ਪਿਆਰ ਬਖਸ਼ਿਸ਼ ਕਰਨ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸੋ ਸਾਰੇ ਮਾਈ ਭਾਈ ਗੁਰਮੁਖ ਪਿਆਰੇ ਹਾਜ਼ਰੀ ਭਰੋ, ਗੁਰਫਤਿਹ ਦੀ ਪਾਈਏ ਸਾਂਝ ਤੇ ਪ੍ਰੋਗਰਾਮ ਦੀ ਕਰੀਏ ਸਮਾਪਤੀ। ਸਾਰੇ ਜਣੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।